ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਹਿਲੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ, ਉਰਦ ਧਿਆਨ ਲਿਵ ਲਾਗਾ। ਨਾਮ ਰਜਾਦ ਆਇਆ ਕਲ ਭੀਤਰ, ਬਹੁੜ ਜਾਸੀ ਨਾਂਗਾ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਘਰ ਦੂਜਾ। ਮਾਤ ਗਰਭ ਮਹਿ ਆਪਨ ਸਿਮਰਨ ਦੇ, ਤਹ ਤੁਮ ਰਾਖਨ ਹਾਰੇ। ਪਾਵਕ ਸਾਗਰ ਅਥਾਹ ਲਹਿਰ ਮਹਿ, ਤਾਰੋ ਤਾਰਨ ਹਾਰੇ। ਮਾਧਉ ਤੂੰ ਠਾਕੁਰ ਸਿਰ ਮੋਰਾ, ਈਹਾ ਊਹਾ ਤੁਹਾਰੋ ਤੋਰਾ। ਰਹਾਉ। ਕੀਤੇ ਕੋ ਮੇਰੇ ਸਮਾਨੈ, ਕਰਨ ਹਾਰ ਤ੍ਰਿਣ ਜਾਣੈ। ਤੂੰ ਦਾਤਾ ਮੰਗਨ ਕੋ ਸਗਲੀ, ਦਾਨ ਦੇਹ ਪ੍ਰਭ ਭਾਨੈ। ਖਿਨ ਮਹਿ ਅਵਰ ਖਿਨ ਮਹਿ ਅਵਰਾ, ਅਚਰਜ ਚਲਤ ਤੁਮਾਰੇ। ਰੂੜੋ ਗੂੜੋ ਗਹਿਰ ਗੰਭੀਰ, ਉਚਾਉ ਅਗੰਮ ਅਪਾਰੇ। ਸਾਧ ਸੰਗ ਜੋ ਤੁਮਹਿ ਮਿਲਾਇਓ, ਤਉ ਸੁਨੀ ਤੁਮਾਰੀ ਬਾਣੀ। ਆਨੰਦ ਪਿਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਬਾਣੀ। ਸਾਧ ਸੰਗ ਜੋ ਤੁਮੈ ਮਿਲਾਇਓ, ਤਉ ਸੁਨੀ ਤੁਮਾਰੀ ਬਾਣੀ। ਆਨੰਦ ਪਇਓ ਪਿਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਵਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੱਜ ਦਾ ਜੋ Hukamnama sahib ਸਾਨੂੰ ਪ੍ਰਾਪਤ ਹੋਇਆ, ਉਹਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਤੇਰਾਂ ਤੇ ਛੇ ਸੌ ਚੌਦਾਂ ਅੰਗ ਦੇ ਉੱਤੇ ਸੁਭਾਇਮਾਨ, ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਘਰ ਦੂਜਾ, ਘਰ ਦੂਜੇ ਦਾ ਭਾਵ ਕਿ ਜਿਹੜੇ ਕੀਰਤਨ ਕਰਨ ਵਾਲੇ ਐ ਉਹਨਾਂ ਨੂੰ ਵੱਖਰੀ ਹਦਾਇਤ ਕੀਤੀ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਕਿ ਦੂਸਰੇ ਸੁਰਤਾਲ ਘਰ ਸੁਰਤਾਲ ਦੇ ਵਿੱਚ ਗਾਉਣ ਦੀ ਹਦਾਇਤ ਕੀਤੀ ਹੈ। ਅੱਜ ਕੀ ਕਹਿਣਾ ਚਾਹੁੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ? ਮਾਤ ਗਰਭ ਮੈਂ ਆਪਨ ਸਿਮਰਨ, ਦੇਹ ਤਹਿ ਤੁਮ ਰਾਖਨ ਹਾਰੇ। ਗੁਰਮੁਖੋ, ਪਰਮਾਤਮਾ ਸਾਨੂੰ ਹਰ ਇੱਕ ਥਾਂ ਤੇ ਰੱਖਦਾ ਹੈ, ਪਰ ਮਾਂ ਦੇ ਗਰਭ ਦੇ ਵਿੱਚ ਉੱਥੇ ਬੜਾ ਔਖਾ ਸਮਾਂ ਜੀ। ਕਹਿੰਦੇ ਦਸ ਮਹੀਨੇ ਮਾਂ ਦੇ ਗਰਭ ਦੇ ਵਿੱਚ ਬੱਚਾ ਪੁੱਠਾ ਲਟਕਦਾ ਤੇ ਪੁੱਠਾ ਵੀ ਲਟਕਦਾ ਤੇ ਨਾਲ ਪਾਣੀ ਦੇ ਵਿੱਚ ਪਿਆ ਹੁੰਦਾ, ਤੇ ਗਰਭ ਦੇ ਵਿੱਚ ਕਹਿੰਦੇ ਬਹੁਤ ਔਖਾ ਹੈ। ਮਾਤਾ ਦਾ ਜਿਹੜਾ ਗਰਭ ਹੈ ਉਹ ਅਗਨੀ ਕਹਿੰਦੇ ਜੇ ਕੰਚ ਵੀ ਚਲਿਆ ਜਾਵੇ ਤਾਂ ਵੀ ਉਹ ਕੰਚ ਵੀ ਪਿਘਲ ਜਾਂਦਾ ਹੈ, ਪਰ ਮਾਂ ਦੇ ਗਰਭ ਦੇ ਵਿੱਚ ਇੱਕ ਮਾਸ ਦਾ ਟੁਕੜਾ ਜਿਹੜਾ ਉੱਥੋਂ ਪਲਦਾ ਪਲਦਾ ਇੱਕ ਬੱਚਾ ਬਣ ਜਾਂਦਾ ਹੈ, ਕਹਿੰਦੇ ਉਹਦੀ ਉਸ ਜਗ੍ਹਾ ਦੇ ਉੱਤੇ ਵੀ ਪਰਮਾਤਮਾ ਨੇ ਸਿਮਰਨ ਦੇ ਨਾਲ ਰਾਖੀ ਕੀਤੀ। ਮਾਤ ਗਰਭ ਮੈਂ ਆਪਨ ਸਿਮਰਨ, ਦੇਹ ਤਹਿ ਤੁਮ ਰਾਖਨ ਹਾਰੇ। ਕਹਿੰਦੇ ਪਰਮਾਤਮਾ ਨੇ ਆਪਣਾ ਨਾਮ ਦੇ ਕੇ ਉੱਥੇ ਵੀ ਬਚਾ ਕੇ ਰੱਖਿਆ। ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰੋ ਤਾਰਨ ਹਾਰੇ। ਸੱਚੇ ਪਾਤਸ਼ਾਹ, ਜਦੋਂ ਤੁਸੀਂ ਨੇ ਮੈਨੂੰ ਮਾਤ ਗਰਭ ਦੇ ਵਿੱਚ ਵੀ ਪਾਲ ਪਾਲਣਾ ਕੀਤੀ, ਆ ਹੁਣ ਮੈਂ ਬਾਹਰ ਆਇਆ, ਮੈਂ ਦੁਨੀਆ ਵੇਖੀ, ਇੱਥੇ ਮੈਂ ਉਹ ਸਮੁੰਦਰ ਦੇ ਵਿੱਚ, ਉਹ ਅੱਗ ਦੇ ਵਿੱਚ ਸੜ ਰਿਹਾ। ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਵੀ ਇੱਕ ਅੱਗ ਦਾ ਸਮੁੰਦਰ ਹੈ। ਪਾਵਕ ਕਹਿੰਦੇ ਅੱਗ ਨੂੰ, ਸਾਗਰ ਕਹਿੰਦੇ ਸਮੁੰਦਰ ਨੂੰ। ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਮੈਂ ਇੱਥੇ ਵੀ ਡੁੱਬਦਾ ਜਾ ਰਿਹਾ, ਹੁਣ ਸੱਚੇ ਪਾਤਸ਼ਾਹ ਮੈਨੂੰ ਇੱਥੇ ਵੀ ਤੁਸੀਂ ਬਚਾ ਕੇ ਰੱਖਿਓ। ਉੱਥੇ ਤੇ ਮੈਨੂੰ ਬਚਾ ਕੇ ਰੱਖਿਆ, ਪਰ ਹੁਣ ਤੁਸੀਂ ਇੱਥੇ ਵੀ ਮੈਨੂੰ ਬਚਾ ਕੇ ਰੱਖਿਓ। ਮਾਧਵ ਤੂੰ ਠਾਕੁਰ ਸਿਰ ਮੋਰਾ। ਮਾਧਵ ਦਾ ਭਾਵ ਹੁੰਦਾ ਪਰਮਾਤਮਾ, ਕਿ ਸੱਚੇ ਪਾਤਸ਼ਾਹ ਤੁਸੀਂ ਮੇਰੇ ਸਿਰ ਦੇ ਰਾਖੇ ਹੋ। ਮਾਧਵ ਤੂੰ ਠਾਕੁਰ ਸਿਰ ਮੋਰਾ। ਠਾਕੁਰ ਵੀ ਪਰਮਾਤਮਾ ਨੂੰ ਇਹ ਕਿਹਾ ਗਿਆ, ਸਿਰ ਮੋਰਾ ਭਾਵ ਕਿ ਤੁਸੀਂ ਮੇਰੇ ਸਿਰ ਦੇ ਰਾਖੇ ਹੋ। ਈਹਾ ਊਹਾ ਤੁਹਾਰੋ ਧੋਰਾ, ਇੱਥੇ ਵੀ ਤੇ ਉੱਥੇ ਵੀ ਤੁਸੀਂ ਨੇ ਮੇਰੀ ਰੱਖਿਆ ਕਰਨੀ ਹੈ ਸੱਚੇ ਪਾਤਸ਼ਾਹ ਜੀ। ਰਹਾਓ।
ਕੀਤੇ ਕੋ ਮੇਰਾ ਸਮਾਨੈ, ਕਰਨ ਹਾਰ ਤ੍ਰਿਣ ਜਾਣੈ। ਹੁਣ ਇੱਥੇ ਇਨਸਾਨ ਫਿਰ ਥੋੜਾ ਜਿਹਾ ਹੰਕਾਰ ਚ ਆ ਜਾਂਦਾ। ਜੇ ਫਸਲ ਕਹਿੰਦੇ ਨਿਕਲੇ ਵੱਧ, ਬੰਦਾ ਕਹਿੰਦਾ ਮੇਰੀ ਮਿਹਨਤ ਹੈ, ਮੈਂ ਕੀਤੀ ਹੈ, ਤੇ ਜੇ ਨਿਕਲੇ ਘੱਟ, ਕਹਿੰਦੇ ਪ੍ਰਮਾਤਮਾ ਨੇ ਸਾਡੀ ਫਸਲ ਘੱਟ ਕੱਢੀ ਹੈ। ਉਦੋਂ ਫਿਰ ਜਦੋਂ ਚੀਜ਼ ਘੱਟ ਨਿਕਲਦੀ ਉਦੋਂ ਪ੍ਰਮਾਤਮਾ ਨੂੰ ਦੋਸ਼, ਤੇ ਜਦੋਂ ਵੱਧ ਨਿਕਲੇ ਉਦੋਂ ਆਪਣੇ ਆਪ ਤੇ ਮਾਣ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕੀਤੇ ਕੋ ਮੇਰਾ ਸਮਾਨੈ, ਕਰਨ ਹਾਰ ਤ੍ਰਿਣ ਜਾਣੈ। ਜਿਹੜਾ ਕੁਝ ਮੈਂ ਕੀਤਾ ਕਹਿੰਦੇ ਉਹ ਤੇ ਪਹਾੜ ਵਰਗਾ, ਤੇ ਜਿਹੜਾ ਕੁਝ ਤੁਸੀਂ ਕਰਦੇ ਹੋ ਉਹ ਇੱਕ ਤੀਲੇ ਵਰਗਾ। ਪਰਮਾਤਮਾ ਨੂੰ ਲੋਕ ਕਹਿੰਦੇ ਠੀਕ ਹੈ, ਪਰਮਾਤਮਾ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਤੇ ਬਹੁਤ ਵੱਡਾ ਸਮਝ ਲਿਆ, ਪਰ ਜਿਹੜਾ ਪਰਮਾਤਮਾ ਹੈ ਜਿਹਨੇ ਸਾਰੀ ਰਚਨਾ ਕੀਤੀ ਉਹਨੂੰ ਕਹਿੰਦੇ ਇੱਕ ਤੀਲੇ ਜਿੰਨਾ ਜਾਣਦੇ ਹਾਂ ਅਸੀਂ। ਪਰਮਾਤਮਾ ਨੂੰ ਬਹੁਤ ਵੱਡਾ ਕਰਕੇ ਜਾਣੀਏ। ਜੇ ਅਸੀਂ ਪਰਮਾਤਮਾ ਨੂੰ ਵੱਡਾ ਕਰਕੇ ਜਾਣਾਂਗੇ ਤਾਂ ਕਹਿੰਦੇ ਪਰਮਾਤਮਾ ਦੇ ਕੁਝ ਘਟਣਾ ਨਹੀਂ, ਉਹਦਾ ਵਧਣਾ ਨਹੀਂ, ਪਰ ਜਿਹੜੇ ਉਹਨੂੰ ਵੱਡਾ ਵੱਡਾ ਕਹਿਣਗੇ ਉਹ ਜ਼ਰੂਰ ਵੱਡੇ ਹੋ ਜਾਣਗੇ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਕਹਿੰਦੇ ਉਹਦੀਆਂ ਵਡਿਆਈਆਂ ਕਰੀ ਜਾਓ, ਪਰਮਾਤਮਾ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਕਹਿੰਦੇ ਉਹਦੀਆਂ ਵਡਿਆਈਆਂ ਕਰਨ ਵਾਲਾ ਬਹੁਤ ਮਹਾਨ ਹੋ ਜਾਂਦਾ। ਤੂੰ ਦਾਤਾ ਮੰਗਨ ਕੋ ਸਗਲੀ, ਦਾਨ ਦੇਹ ਪ੍ਰਭ ਭਾਨੈ। ਤੂੰ ਸਾਰਿਆਂ ਨੂੰ ਦਾਤਾਂ ਦੇਣ ਵਾਲਾ, ਤੂੰ ਤੇ ਬਹੁਤ ਵੱਡਾ ਦਾਤਾ ਹੈ। ਤੂੰ ਦਾਤਾ ਮੰਗਨ ਕੋ ਸਗਲੀ, ਸਾਰੇ ਤੇਰੇ ਕੋਲੇ ਆ ਕੇ ਦਾਨ ਮੰਗਦੇ ਆ। ਹਰ ਇੱਕ ਬੰਦਾ ਜਿਹੜਾ ਗੁਰਦੁਆਰਾ ਸਾਹਿਬ ਆਇਆ, ਚਾਹੇ ਮੈਂ ਆਇਆ ਚਾਹੇ ਤੁਸੀਂ ਆਏ, ਇੱਥੇ ਅਸੀਂ ਕੁਝ ਨਾ ਕੁਝ ਮੰਗਣ ਵਾਸਤੇ ਆਉਨੇ ਆ। ਕੋਈ ਘਰ ਦੀਆਂ ਲੋੜਾਂ ਮੰਗਦਾ ਤੇ ਕੋਈ ਆਪਣੇ ਮਨ ਦੀ ਸ਼ਾਂਤੀ ਮੰਗਦਾ। ਮੰਗਣ ਵਾਸਤੇ ਅਸੀਂ ਸਾਰੇ ਆਉਨੇ ਆ। ਜਦੋਂ ਅਸੀਂ ਗੁਰਬਾਣੀ ਚੋਂ ਪੜ੍ਹਦੇ ਆ, ਗੁਰੂ ਸਾਹਿਬ ਕਹਿੰਦੇ ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਓ, ਪਨੀਆ ਛਾਦਨ ਮੰਗੋ, ਅਨਾਜ ਮੰਗੋ ਸੀ। ਉੱਥੇ ਸਾਰਾ ਸ਼ਬਦ ਜਿਹੜਾ ਹੈ ਉਹਦੇ ਵਿੱਚ ਗੁਰੂ ਸਾਹਿਬ ਕਹਿ ਰਿਹਾ ਕਿ ਕੁਝ ਨਾ ਕੁਝ ਮੰਗ ਰਿਹਾ ਤੇ ਮੰਗਣਾ ਚਾਹੀਦਾ, ਪਰ ਮੰਗਣ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਤੂੰ ਦਾਤਾ ਮੰਗਣ ਕੋ ਸਗਲੀ, ਦਾਨ ਦੇਹ ਪ੍ਰਭ ਭਾਨੈ। ਜਦੋਂ ਤੂੰ ਖੁਸ਼ ਹੁੰਨਾ ਉਦੋਂ ਤੂੰ ਸਾਰਿਆਂ ਨੂੰ ਦਾਨ ਦਿੰਦਾ। ਖਿਨ ਮੈਂ ਅਵਰ ਖਿਨ ਮਹਿ ਅਵਰਾ, ਅਚਰਜ ਚਲਤ ਤੁਮਾਰੇ। ਸੱਚੇ ਪਾਤਸ਼ਾਹ ਤੇਰੇ ਕੌਤਕ ਜਿਹੜੇ ਐ ਉਹ ਤੇ ਇੱਕ ਵੱਖਰੇ ਐ। ਤੂੰ ਇੱਕ ਖਿਨ ਵਿੱਚ ਨਾਸ ਕਰ ਸਕਦਾ, ਇੱਕ ਖਿਨ ਵਿੱਚ ਤੂੰ ਸਾਰਿਆਂ ਨੂੰ ਪੈਦਾ ਕਰ ਸਕਦਾ। ਇਹ ਤੇਰੇ ਚਲਤ ਤਮਾਸ਼ੇ ਨੇ ਜਿਹੜੇ, ਇਹ ਅਚਰਜ ਤਮਾਸ਼ੇ ਨੇ ਜਿਹੜੇ, ਇਹਨਾਂ ਨੂੰ ਕੋਈ ਸਮਝ ਨਹੀਂ ਸਕਿਆ। ਖਿਨ ਮੈਂ ਅਵਰ ਖਿਨ ਮੈਂ ਅਵਰਾ, ਤੂੰ ਇੱਕ ਖਿਨ ਦੇ ਵਿੱਚ ਕੀ ਤੂੰ ਕੀ ਬਣਾ ਸਕਦਾ ਹੈ? ਇਹ ਤੇਰੇ ਵਿੱਚ ਤਾਕਤ ਹੈ, ਹੋਰ ਕਿਸੇ ਵਿੱਚ ਤਾਕਤ ਨਹੀਂ ਹੈ।
ਰੂੜੋ ਗੂੜੋ ਗਹਿਰ ਗੰਭੀਰੋ ਉੱਚੋ ਅਗੰਮ ਅਪਾਰੈ। ਰੂੜੋ ਦਾ ਭਾਵ ਹੁੰਦਾ ਸੋਹਣਾ, ਗੂੜੋ ਦਾ ਭਾਵ ਹੁੰਦਾ ਗੁਪਤ ਰਹਿਣਾ, ਗਹਿਰ ਗੰਭੀਰੋ ਉੱਚੋ ਅਗੰਮ ਅਪਾਰੇ। ਸੱਚੇ ਪਾਤਸ਼ਾਹ ਤੁਸੀਂ ਸੋਹਣੇ ਬਹੁਤ ਹੋ। ਪਰਮਾਤਮਾ ਕਿੰਨਾ ਕੁ ਸੋਹਣਾ ਹੋਣਾ ਜੀ। ਜਿਨ੍ਹਾਂ ਨੇ ਪਰਮਾਤਮਾ ਨੂੰ ਵੇਖਿਆ ਉਹਨਾਂ ਨੇ ਕਿਹਾ ਤੇਰੇ ਸੋਹਣੇ ਵਾਲ, ਲੰਬੜੇ ਨੱਕ, ਤੇਰੇ ਸੋਹਣੇ ਵਾਲ, ਕਿ ਤੂੰ ਬਹੁਤ ਸੋਹਣਾ ਹੈ, ਤੇਰਾ ਚਿਹਰਾ ਬਹੁਤ ਸੋਹਣਾ ਹੈ। ਰੂੜੋ ਗੂੜੋ ਗੂੜੋ ਗਹਿਰ ਗੰਭੀਰੋ ਉੱਚੋ ਅਗੰਮ ਅਪਾਰੇ। ਸੱਚੇ ਪਾਤਸ਼ਾਹ ਤੂੰ ਬਹੁਤ ਵੱਡਾ ਹੈ, ਤੂੰ ਬਹੁਤ ਉੱਚਾ ਹੈ, ਤੂੰ ਬਹੁਤ ਅਗੰਮ ਜਿਹਦੇ ਤੱਕ ਅਸੀਂ ਪਹੁੰਚ ਨਹੀਂ ਸਕਦੇ। ਅਪਾਰੇ ਦਾ ਭਾਵ ਪਰੇ ਤੋਂ ਪਰੇ ਦੀ ਗੱਲ ਹੈ ਕਿ ਤੂੰ ਬਹੁਤ ਮਹਾਨ ਹੈ, ਤੂੰ ਇੱਕ ਛੋਟਾ ਨਹੀਂ ਹੈ। ਅਸੀਂ ਤੇਰੇ ਨਾਲ ਜੁੜ ਕੇ ਅਸੀਂ ਵੀ ਬਹੁਤ ਵੱਡੇ ਬਣ ਸਕਦੇ ਆ। ਜਿਹੜਾ ਕੋਈ ਉਹਦੇ ਨਾਲ ਜੁੜ ਜਾਂਦਾ ਹੈ ਉਹ ਵੀ ਬਹੁਤ ਮਹਾਨ ਬਣ ਜਾਂਦਾ ਹੈ। ਪਰ ਸਾਨੂੰ ਲੋੜ ਹੈ ਉਸ ਪਰਮਾਤਮਾ ਦੇ ਨਾਲ ਜੁੜਨ ਦੇ, ਉਸ ਪਰਮਾਤਮਾ ਦੇ ਗੁਣ ਗਾਉਣ ਦੇ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਸਾਧ ਸੰਗ ਜੋ ਤੁਮਹਿ ਮਿਲਾਇਓ ਤਉ ਸੁਣੀ ਤੁਮਾਰੀ ਬਾਣੀ। ਸਾਧ ਸੰਗਤ ਦੇ ਵਿੱਚ ਆ ਕੇ ਉਸ ਪਰਮਾਤਮਾ ਦੇ ਨਾਲ ਮਿਲਿਆ ਜਾਂਦਾ ਹੈ। ਜਦੋਂ ਅਸੀਂ ਪਰਮਾਤਮਾ ਦੇ ਨਾਲ ਮਿਲਦੇ ਹਾਂ ਫਿਰ ਉਹਦੀ ਬਾਣੀ ਸਾਨੂੰ ਚੰਗੀ ਲੱਗਦੀ ਹੈ, ਫਿਰ ਉਹਦੀ ਬਾਣੀ ਸੁਣੀ ਜਾਂਦੀ ਹੈ। ਨਹੀਂ ਤੇ ਬਾਣੀ ਸੁਣਨ ਨੂੰ ਕਿਹੜਾ ਸਾਡਾ ਮਨ ਕਰਦਾ ਜੀ। ਸਾਧ ਸੰਗ ਜੋ ਤੁਮਹਿ ਮਿਲਾਇਓ ਤਉ ਸੁਣੀ ਤੁਮਾਰੀ ਬਾਣੀ। ਆਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਵਾਣੀ। ਜਦੋਂ ਫਿਰ ਸੱਚੇ ਪਾਤਸ਼ਾਹ ਤੇਰੇ 'ਚ ਅਭੇਦ ਹੋ ਜਾਂਗੇ, ਤੇਰਾ ਪ੍ਰਤਾਪ, ਤੇਰਾ ਤੇਜ ਪ੍ਰਤਾਪ ਇੰਨਾ ਹੈ, ਆਨੰਦ ਭਇਆ ਪੇਖਤ ਹੀ ਨਾਨਕ। ਤੈਨੂੰ ਵੇਖਣ ਦੇ ਨਾਲ ਹੀ ਮੈਨੂੰ ਮੇਰੇ ਅੰਦਰ ਚਾਅ ਪੈਦਾ ਹੋ ਜਾਂਦਾ ਹੈ, ਮੇਰੇ ਅੰਦਰ ਖੇੜਾ ਪੈਦਾ ਹੋ ਜਾਂਦਾ ਹੈ, ਮੇਰੇ ਅੰਦਰ ਆਨੰਦ ਪੈਦਾ ਹੋ ਜਾਂਦਾ ਹੈ। ਆਨੰਦ ਮਿਲਣਾ ਹੀ ਪ੍ਰਮਾਤਮਾ ਦੇ ਦਰ ਤੋਂ ਹੈ, ਆਨੰਦ ਮਿਲਣਾ ਹੀ ਗੁਰੂ ਕੋਲੋਂ ਹੈ। ਅਸੀਂ ਰੋਜ਼ ਪੜ੍ਹਦੇ ਹਾਂ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆਨੰਦ ਆਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਵਾਣੀ। ਕਹਿੰਦੇ ਤੇਰਾ ਤੇਜ ਪ੍ਰਤਾਪ ਵੇਖ ਕੇ ਸਾਨੂੰ ਸੱਚੇ ਪਾਤਸ਼ਾਹ ਸਾਡੇ ਅੰਦਰ ਆਨੰਦ ਪੈਦਾ ਹੋ ਜਾਂਦਾ ਹੈ। ਸਾਧ ਸੰਗ ਜੋ ਤੁਮਹਿ ਮਿਲਾਇਓ ਤੋ ਸੁਣੀ ਤੁਮਾਰੀ ਬਾਣੀ। ਆਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਵਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।